ਗੁੱਡ ਮਾਰਨਿੰਗ ਬੱਚਿਓ। ਅੱਗੇ ਅਸੀਂ ਪੜ੍ਹਾਂਗੇ ਕਵਿੱਤਰੀ ਸੁਖਵਿੰਦਰ ਅੰਮ੍ਰਿਤ ਨੂੰ। ਬੱਚਿਓ, ਅਗਰ ਅਸੀਂ ਸੁਖਵਿੰਦਰ ਅੰਮ੍ਰਿਤ, ਜੋ ਕਿ ਸਾਡੇ ਪੰਜਾਬੀ ਜਗਤ ਦੀ ਇੱਕ ਉੱਘੀ ਲੇਖਿਕਾ ਹੈ, ਉਹਨਾਂ ਦੇ ਜੀਵਨ ਨੂੰ ਪੜ੍ਹੀਏ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਇੱਕ ਲੇਖਿਕਾ ਬਣਨ ਦੇ ਸਫ਼ਰ ਦੇ ਵਿੱਚ ਉਹਨਾਂ ਨੂੰ ਕਿੰਨੇ ਧੱਕੇ ਖਾਣੇ ਪਏ ਆ। ਇੱਥੋਂ ਤੱਕ ਕਿ ਉਹਨਾਂ ਨੂੰ ਆਪਣੇ ਪਰਿਵਾਰ ਦਾ ਵੀ ਵਿਰੋਧ ਸਹਿਣਾ ਪਿਆ। ਪੜ੍ਹਦੇ ਹਾਂ, ਉਹਨਾਂ ਦਾ ਜਨਮ 11 ਦਸੰਬਰ 1963 ਨੂੰ ਪਿੰਡ ਸਦਰਪੁਰ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਹੋਇਆ। ਉਹਨਾਂ ਦੇ ਪਿਤਾ ਗੁਰਨਾਮ ਸਿੰਘ ਅਤੇ ਮਾਤਾ ਸ਼੍ਰੀਮਤੀ ਅਮਰਜੀਤ ਕੌਰ ਹੈ। ਅਤੇ ਬੱਚੇ, ਜਦੋਂ ਉਹ ਨੌਵੀਂ ਕਲਾਸ ਦੇ ਵਿੱਚ ਹੀ ਸਨ ਅਤੇ ਉਦੋਂ ਹੀ ਉਹਨਾਂ ਦੇ ਮਾਪਿਆਂ ਨੇ ਉਹਨਾਂ ਨੂੰ ਪੜ੍ਹਨ ਤੋਂ ਹਟਾ ਲਿਆ ਅਤੇ 17 ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਵਿਆਹ ਕਰ ਦਿੱਤਾ ਗਿਆ। ਅਤੇ ਫਿਰ ਵੀ ਕਵਿੱਤਰੀ ਅੱਕਦੀ ਨਹੀਂ ਹੈ, ਥੱਕਦੀ ਨਹੀਂ ਹੈ ਅਤੇ ਇੱਕ ਵਾਰ ਫਿਰ 12 ਸਾਲ ਬਾਅਦ ਦੁਬਾਰਾ ਪ੍ਰਾਈਵੇਟ ਸਕੂਲ ਦੇ ਵਿੱਚ ਰੈਗੂਲਰ ਦਾਖਲਾ ਲੈਂਦੀ ਹੈ ਅਤੇ ਆਪਣੀ 10ਵੀਂ ਤੱਕ ਦੀ ਪੜ੍ਹਾਈ ਉੱਥੇ ਉਹ ਪੂਰੀ ਕਰਦੀ ਹੈ। ਉਸ ਤੋਂ ਬਾਅਦ ਉਹਨੇ ਆਪਣੀ MA Punjabi ਤੱਕ ਦਾ ਸਫ਼ਰ ਤੈਅ ਕੀਤਾ। ਅਤੇ ਬਚਪਨ ਤੋਂ ਹੀ ਉਹਨੂੰ ਲਿਖਣ ਦਾ ਸ਼ੌਂਕ ਸੀਗਾ, ਪਰ ਮਾਤਾ ਨੂੰ, ਉਹਦੀ ਮਦਰ ਨੂੰ ਇਹ ਪਸੰਦ ਨਹੀਂ ਸੀਗਾ ਕਿ ਉਹ ਲਿਖਦੀ ਹੈ, ਕਿਉਂਕਿ ਕੁੜੀਆਂ ਨੂੰ, ਅਗਰ ਕੋਈ ਕੁੜੀ ਲਿਖਦੀ ਹੈ ਤਾਂ ਜਾਂ ਗਾਉਂਦੀ ਹੈ ਜਾਂ ਫਿਰ ਡਾਂਸ ਵਗੈਰਾ ਕਰਦੀ ਹੈ ਤਾਂ ਉਹਨੂੰ ਸਮਾਜ ਚੰਗਾ ਨਹੀਂ ਸਮਝਦਾ। ਇਸ ਕਰਕੇ ਮਾਂ ਹਮੇਸ਼ਾ ਉਹਨੂੰ ਖਿੱਝਦੀ ਰਹਿੰਦੀ ਸੀਗੀ ਅਤੇ ਕਈ ਵਾਰੀ ਤਾਂ ਕਵਿੱਤਰੀ ਦੀਆਂ ਉਹਨਾਂ ਨੇ ਲਿਖੀਆਂ ਹੋਈਆਂ ਕਾਪੀਆਂ ਵੀ ਪਾੜ ਦਿੱਤੀਆਂ। ਪਰ ਸੁਖਵਿੰਦਰ ਅੰਮ੍ਰਿਤ ਨੇ ਹਿੰਮਤ ਰੱਖੀ ਅਤੇ ਉਹ ਲਿਖਣ ਦਾ ਕੰਮ ਜਿਹੜਾ ਉਹ ਜਾਰੀ ਰੱਖਦੀ ਹੈ ਅਤੇ ਸਮੇਂ ਦੇ ਨਾਲ ਉਹਦੀਆਂ ਕਵਿਤਾਵਾਂ ਲੋਕਾਂ ਨੂੰ ਇੰਨੀਆਂ ਪਸੰਦ ਆਈਆਂ, ਸਮਾਜ ਨੇ ਉਹਨੂੰ ਮਾਣ ਦੇਣਾ ਸ਼ੁਰੂ ਕਰ ਦਿੱਤਾ ਅਤੇ ਪੰਜਾਬੀ ਸਾਹਿਤ ਜਗਤ ਦੇ ਵਿੱਚ ਉਹ ਮਸ਼ਹੂਰ ਹੋਣਾ ਸ਼ੁਰੂ ਹੋ ਗਈ। ਅਤੇ ਫਿਰ ਆਖਰ ਮਾਂ ਨੇ ਵੀ ਆਪਣੀ ਧੀ ਸੁਖਵਿੰਦਰ ਅੰਮ੍ਰਿਤ ਦੀਆਂ ਸਿਫਤਾਂ ਕਰਨੀਆਂ ਸ਼ੁਰੂ ਕੀਤੀਆਂ ਕਿ ਉਹ ਬੜੀ ਸਿਆਣੀ ਧੀ ਹੈ। ਸੋ ਬੱਚਿਓ, ਸਾਨੂੰ ਇਹਨਾਂ ਦੇ ਜੀਵਨ ਤੋਂ ਸੇਧ ਲੈਣੀ ਚਾਹੀਦੀ ਹੈ। ਜਦੋਂ ਵੀ ਅਸੀਂ ਕੋਈ ਚੰਗਾ ਕੰਮ ਕਰਦੇ ਹਾਂ, ਇੱਕ ਆਪਣਾ ਰਸਤਾ ਚੁਣਦੇ ਹਾਂ, ਇੱਕ ਮੰਜ਼ਿਲ ਤੈਅ ਕਰਦੇ ਹਾਂ, ਤਾਂ ਉਸ ਰਾਸਤੇ ਨੂੰ, ਉਸ ਮੰਜ਼ਿਲ ਤੱਕ ਪਹੁੰਚਣ ਦੇ ਲਈ ਸਾਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਪਰ ਜਦੋਂ ਅਸੀਂ ਉਸ ਮੰਜ਼ਿਲ ਦੇ ਉੱਤੇ ਪਹੁੰਚ ਜਾਂਦੇ ਹਾਂ ਤਾਂ ਸਮਾਜ ਸਾਨੂੰ ਇੱਜ਼ਤ ਜ਼ਰੂਰ ਦਿੰਦਾ। ਜੋ ਧੱਕੇ ਅਸੀਂ ਖਾਧੇ ਹੁੰਦੇ ਆ, ਉਹਦਾ ਫਲ ਸਾਨੂੰ ਸਫਲਤਾ ਦੇ ਰੂਪ ਦੇ ਵਿੱਚ ਜ਼ਰੂਰ ਮਿਲਦਾ। ਅੱਗੇ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ 7 ਕਾਵਿ ਪੁਸਤਕਾਂ ਛਾਪੀਆਂ। ਇਹ ਹੈਗੀਆਂ ਸੂਰਜ ਦੀ ਦਹਿਲੀਜ਼, ਚਿਰਾਗਾਂ ਦੀ ਡਾਰ, ਕਣੀਆਂ, ਪੱਤਝੜ 'ਚ ਪੁੰਗਰੇ ਪੱਤੇ, ਧੁੱਪ ਦੀ ਚੁੰਨੀ, ਹਜ਼ਾਰਾਂ ਰੰਗਾਂ ਦੀ ਲਾਟ, ਪੁੰਨਿਆ। ਇਹ ਪੁਸਤਕਾਂ ਜੋ ਉਹਨਾਂ ਦੀਆਂ ਪ੍ਰਕਾਸ਼ਿਤ ਹੋ ਚੁੱਕੀਆਂ। ਬੱਚਿਓ, ਉਹਨਾਂ ਨੇ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਪੰਜਾਬੀ ਸਾਹਿਤ ਨੂੰ ਇੰਨੀ ਵੱਡੀ ਦੇਣ ਦਿੱਤੀ ਹੈ, ਇਸ ਕਰਕੇ ਉਹਨਾਂ ਨੂੰ ਭਾਸ਼ਾ ਵਿਭਾਗ ਦੇ ਵੱਲੋਂ ਕਈ ਵਾਰ ਕਈ ਵੱਖ-ਵੱਖ ਪੁਰਸਕਾਰਾਂ ਦੇ ਨਾਲ ਸਨਮਾਨਿਤ ਵੀ ਕੀਤਾ ਗਿਆ। ਸਾਡੀ ਪੁਸਤਕ ਦੇ ਵਿੱਚ ਅਸੀਂ ਅੱਜ ਉਹਨਾਂ ਦੀ ਪੜ੍ਹਾਂਗੇ ਲਿਖੀ ਹੋਈ ਗਜ਼ਲ। ਇਸ ਗਜ਼ਲ ਦੇ ਵਿੱਚ ਉਹ ਆਪਣੇ ਵੱਖ-ਵੱਖ ਭਾਵਾਂ ਨੂੰ ਬਿਆਨ ਕਰਦੀ ਹੈ। ਇੱਕ ਵਾਰ ਉਹ ਗੁਰੂ ਤੇਗ ਬਹਾਦਰ ਜੀ ਦੀ ਗੱਲ ਕਰਦੀ ਹੈ ਅਤੇ ਫਿਰ ਉਹ ਜੰਗਲਾਂ ਦੀ ਗੱਲ ਕਰਦੀ ਹੈ, ਰੁੱਖਾਂ ਦੀ ਗੱਲ ਕਰਦੀ ਹੈ, ਮੁਹੱਬਤ ਦੀ ਸ਼ਕਤੀ ਦੀ ਗੱਲ ਕਰਦੀ ਹੈ। ਸੋ ਇਸ ਤਰ੍ਹਾਂ ਉਹ ਆਪਣੇ ਮਨ ਦੇ ਵੱਖ-ਵੱਖ ਭਾਵਾਂ ਨੂੰ ਇਸ ਗਜ਼ਲ ਦੇ ਰਾਹੀਂ ਬਿਆਨ ਕਰਦੀ ਹੈ। ਕੀ ਲਿਖਦੀ ਹੈ? ਉਨਾਂ ਦੀ ਬਹਿਸ ਨਾ ਮੁੱਕੀ, ਮੈਂ ਆਪਣੀ ਗੱਲ ਮੁਕਾ ਦਿੱਤੀ, ਹਨੇਰੇ ਦੇ ਸਫ਼ੇ 'ਤੇ ਚੰਨ ਦੀ ਮੂਰਤ ਬਣਾ ਦਿੱਤੀ।
ਕਵਿੱਤਰੀ ਕੀ ਕਹਿੰਦੀ ਹੈ ਕਿ ਕਿਸੇ ਵਿਸ਼ੇ ਦੇ ਉੱਤੇ ਕੋਈ ਗੱਲਬਾਤ ਚੱਲ ਰਹੀ ਸੀਗੀ ਅਤੇ ਫਿਰ ਉਹ ਬਹਿਸ ਦੇ ਵਿੱਚ ਬਦਲ ਜਾਂਦੀ ਹੈ। ਕਹਿੰਦੀ ਇਹ ਬਹਿਸ ਮੁੱਕਣ ਦਾ ਨਾਮ ਨਹੀਂ ਸੀ ਲੈ ਰਹੀ ਅਤੇ ਇਸ ਕਰਕੇ ਮੈਂ ਆਪਣੀ ਗੱਲ ਰੱਖ ਦਿੱਤੀ, ਅਤੇ ਇਹ ਗੱਲ ਜੋ ਕਹਿੰਦੀ ਮੈਂ ਰੱਖੀ, ਉਹਨੇ ਉਹ ਸਾਰੀ ਬਹਿਸ ਹੀ ਖਤਮ ਕਰ ਦਿੱਤੀ, ਕਿਉਂਕਿ ਉਹ ਗੱਲ ਇੰਨੀ ਕੁ ਜ਼ਿਆਦਾ ਵਧੀਆ ਸੀਗੀ, ਇੰਨੀ ਕੁ ਜ਼ਿਆਦਾ ਮਹੱਤਵਪੂਰਨ ਸੀਗੀ। ਕਹਿੰਦੀ ਜਿਵੇਂ ਕਾਲੇ ਹਨੇਰੇ ਸਫੇ ਦੇ ਉੱਤੇ, ਪੰਨੇ ਦੇ ਉੱਤੇ ਕੋਈ ਚਮਕਦਾਰ ਚੰਨ ਦੀ ਮੂਰਤ ਬਣਾ ਦੇਵੇ ਤਾਂ ਉਹ ਸਫਾ ਵੀ ਚਮਕਣਾ ਸ਼ੁਰੂ ਹੋ ਜਾਂਦਾ, ਰੌਸ਼ਨੀ ਨਜ਼ਰ ਆਉਣ ਲੱਗ ਜਾਂਦੀ ਹੈ। ਕਹਿੰਦੀ ਉਸੇ ਤਰ੍ਹਾਂ ਮੇਰੀ ਗੱਲ ਨੇ ਵੀ ਇਸ ਬਹਿਸ ਦਾ ਅੰਤ ਕਰ ਦਿੱਤਾ, ਕਿਉਂਕਿ ਕਵਿੱਤਰੀ ਕੁਛ ਐਸੀ ਗੱਲ ਕਹਿੰਦੀ ਹੈ ਜਿਸ ਤੋਂ ਬਾਅਦ ਬਹਿਸ ਕਰਨ ਵਾਲੇ ਨੂੰ ਅਗਲੀ ਕੋਈ ਗੱਲ ਫੁਰਦੀ ਨਹੀਂ। ਅੱਗੇ ਕੀ ਕਹਿੰਦੀ ਹੈ? ਹਨੇਰੇ ਦੀ ਹਕੂਮਤ ਸੀ ਅਤੇ ਦਿੱਲੀ ਦਾ ਚੌਰਾਹਾ ਸੀ, ਉਹਨੇ ਸਿਰ ਵਾਰ ਕੇ ਆਪਣਾ ਸਦੀਵੀ ਲੋਅ ਜਗਾ ਦਿੱਤੀ। ਹੁਣ ਉਹ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਬਾਰੇ ਗੱਲ ਕਰਦੀ ਹੈ ਕਿ ਜਦੋਂ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੋਈ ਤਾਂ ਦਿੱਲੀ ਦੇ ਵਿੱਚ ਬੇਇਨਸਾਫੀ ਚੱਲ ਰਹੀ ਸੀਗੀ, ਚਾਰੇ ਪਾਸੇ ਜ਼ਬਰ ਜ਼ੁਲਮ ਚੱਲ ਰਿਹਾ ਸੀਗਾ ਅਤੇ ਦਿੱਲੀ ਦੇ ਵਿੱਚ ਹਨੇਰਾ ਰਾਜ ਕਰ ਰਿਹਾ ਸੀਗਾ, ਅਤੇ ਦਿੱਲੀ ਦੇ ਚੌਰਾਹੇ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕੀਤਾ ਗਿਆ, ਜਿੱਥੇ ਗੁਰੂ ਤੇਗ ਬਹਾਦਰ ਜੀ ਦਾ ਸਿਰ ਉਹਨਾਂ ਦੇ ਧੜ ਤੋਂ ਅਲੱਗ ਕਰ ਦਿੱਤਾ ਗਿਆ। ਪਰ ਇਹ ਉਹਨਾਂ ਦੀ ਕੁਰਬਾਨੀ ਅਜਾਈਂ ਨਹੀਂ ਗਈ, ਕਿਉਂਕਿ ਇਸ ਕੁਰਬਾਨੀ ਨੇ ਆਮ ਲੋਕਾਂ ਨੂੰ, ਜਿਨ੍ਹਾਂ ਨੂੰ ਮੁਗਲ ਸਲਤਨਤ ਖਤਮ ਕਰਨਾ ਚਾਹੁੰਦੀ ਸੀ, ਉਹਨਾਂ ਨੂੰ ਇਸ ਕੁਰਬਾਨੀ ਨੇ ਰਾਸਤਾ ਦਿਖਾਇਆ, ਰੌਸ਼ਨੀ ਦਿਖਾਈ। ਉਹ ਲੈ ਕੇ ਆਰੀਆਂ ਅਤੇ ਕੁਹਾੜੀਆਂ ਜੰਗਲ 'ਚ ਜਦ ਪਹੁੰਚੇ ਤਾਂ ਰੁੱਖਾਂ ਨੇ ਉਹਨਾਂ ਦੇ ਵਾਸਤੇ ਵੀ ਛਾਂ ਵਿਛਾ ਦਿੱਤੀ। ਹੁਣ ਇੱਥੇ ਉਹ ਇਨਸਾਨ ਦੀ ਅਕ੍ਰਿਤਕਣਤਾ ਦੀ ਗੱਲ ਕਰਦੀ ਹੈ, ਜੋ ਕਿ ਇਹਨਾਂ ਦਰੱਖਤਾਂ ਦੇ ਦੁਆਰਾ ਦਿੱਤੀਆਂ ਗਈਆਂ ਸਾਨੂੰ ਸਹੂਲਤਾਂ ਦੀ ਵੀ ਕੀਤੀ ਨਹੀਂ ਜਾਣਦੇ। ਉਹ ਕਹਿੰਦੀ ਹੈ ਕਿ ਉਹ ਲੋਕ ਜਿਹੜੇ ਕਿ ਆਰੀਆਂ ਅਤੇ ਕੁਹਾੜੀਆਂ ਲੈ ਕੇ ਜੰਗਲ ਦੇ ਵਿੱਚ ਜੰਗਲ ਨੂੰ ਵੱਢਣ ਦੇ ਲਈ, ਬਰਬਾਦ ਕਰਨ ਦੇ ਲਈ ਪਹੁੰਚਦੇ ਆ, ਰੁੱਖ ਤਾਂ ਉਹਨਾਂ ਦੇ ਲਈ ਵੀ ਛਾਂ ਦਿੰਦੇ ਆ, ਪਰ ਇਨਸਾਨ ਇੱਕ ਐਸਾ ਜੀਵ ਹੈ ਜਿਹੜਾ ਕਿ ਇਹਨਾਂ ਦਰੱਖਤਾਂ ਦੇ ਦੁਆਰਾ ਇੰਨੇ ਬੁਰੇ ਸਮੇਂ ਵੇਲੇ ਵੀ ਸਾਨੂੰ ਆਪਣੀ ਛਾਂ ਦੇ ਕੇ ਸਾਨੂੰ ਸਹੂਲਤ ਦਿੰਦੇ ਆ, ਪਰ ਅਸੀਂ ਉਸ ਅਹਿਸਾਨ ਨੂੰ ਮੰਨਦੇ ਨਹੀਂ ਹੈ ਅਤੇ ਅਸੀਂ ਫਿਰ ਵੀ ਜੰਗਲ ਵੱਢਣੋਂ ਹਟਦੇ ਨਹੀਂ। ਫਿਰ ਕੀ ਕਹਿੰਦੀ ਹੈ? ਮੇਰੇ ਅਹਿਸਾਸ ਦੀ ਅਗਨੀ ਤੋਂ ਜਦ ਭੈਭੀਤ ਹੋ ਉੱਠੇ, ਉਹਨਾਂ ਨੇ ਵਰਕ 'ਤੇ ਉੱਕਰੀ ਮੇਰੀ ਕਵਿਤਾ ਜਲਾ ਦਿੱਤੀ। ਅਤੇ ਉਹ ਲੋਕ ਜਿਨ੍ਹਾਂ ਨੇ ਸੋਚਿਆ ਹੀ ਹੁੰਦਾ ਕਿ ਉਹਨਾਂ ਨੇ ਗਲਤ ਹੀ ਕਰਨਾ ਹੈ, ਉਹਨਾਂ ਬਾਰੇ ਉਹ ਕਹਿੰਦੀ ਹੈ ਕਿ ਜਦੋਂ ਮੇਰੇ ਅਹਿਸਾਨ ਇਹ ਅਜਿਹੇ ਲੋਕਾਂ ਦੇ ਉੱਤੇ ਵੱਧਦੇ ਰਹੇ ਤਾਂ ਮੇਰੇ ਅਹਿਸਾਨਾਂ ਦੀ ਅਗਨੀ ਤੋਂ ਉਹਨਾਂ ਨੂੰ ਡਰ ਲੱਗਣਾ ਸ਼ੁਰੂ ਹੋ ਗਿਆ, ਉਹ ਭੈਭੀਤ ਹੋ ਗਏ ਅਤੇ ਉਹਨਾਂ ਨੇ ਜਿਨ੍ਹਾਂ ਕਾਗਜ਼ਾਂ ਦੇ ਉੱਤੇ ਮੈਂ ਆਪਣੀ ਕਵਿਤਾ ਲਿਖੀ ਹੋਈ ਸੀਗੀ, ਇਹਨਾਂ ਕਾਗਜ਼ਾਂ ਨੂੰ, ਇਹਨਾਂ ਕਵਿਤਾਵਾਂ ਨੂੰ ਕਹਿੰਦੀ ਸਾੜ ਦਿੱਤਾ। ਸੁਖਾਵੇਂ ਰਸਤਿਆਂ 'ਤੇ ਤੋਰ ਮੇਰੀ ਬਹੁਤ ਧੀਮੀ ਸੀ, ਭਲਾ ਕੀਤਾ ਤੁਸੀਂ ਜੋ ਅਗਨ ਰਾਹਾਂ ਵਿੱਚ ਵਿਛਾ ਦਿੱਤੀ। ਹੁਣ ਉਹਨਾਂ ਲੋਕਾਂ ਨੂੰ ਜਿਹੜੇ ਕਵਿੱਤਰੀ ਦੇ ਰਸਤੇ ਦੇ ਵਿੱਚ ਔਕੜਾਂ ਖੜ੍ਹੀਆਂ ਕਰਦੇ ਆ, ਅਤੇ ਉਹਨਾਂ ਨੂੰ ਉਹ ਕਹਿੰਦੀ ਹੈ ਕਿ ਚੰਗਾ ਹੋਇਆ, ਕਿਉਂਕਿ ਜਿਹੜੇ ਸੁਖਾਵੇਂ ਰਸਤੇ ਆ, ਪੱਧਰੇ ਰਸਤੇ ਆ, ਉਹਨਾਂ ਦੇ ਉੱਤੇ ਜਦੋਂ ਮੈਂ ਤੁਰਦੀ ਹਾਂ ਤਾਂ ਉੱਥੇ ਮੇਰੀ ਚਾਲ ਜਿਹੜੀ ਉਹ ਧੀਮੀ ਹੁੰਦੀ ਹੈ, ਹੌਲੀ ਹੁੰਦੀ ਹੈ। ਪਰ ਜਦੋਂ ਹੁਣ ਇਹ ਲੋਕ ਜੋ ਕਵਿਤਰੀ ਦੇ ਨਾਲ ਨਫ਼ਰਤ ਕਰਦੇ ਆ ਜਾਂ ਉਹਦੇ ਨਾਲ ਉਹ ਜਲਸ ਕਰਦੇ ਆ, ਕਹਿੰਦੀ ਉਹ ਹੁਣ ਜਦੋਂ ਉਹਦੇ ਰਾਸਤੇ ਦੇ ਵਿੱਚ ਅਗਨੀ ਵਿਛਾ ਦਿੰਦੇ ਆ ਤਾਂ ਉਹਦੀ ਚਾਲ ਤੇਜ਼ ਹੋ ਜਾਂਦੀ ਹੈ, ਭਾਵ ਉਹ ਆਪਣੇ ਕੰਮ ਨੂੰ ਕਰਨ ਦੇ ਲਈ ਵਧੇਰੇ ਕਿਰਿਆਸ਼ੀਲ ਹੋ ਜਾਂਦੀ ਹੈ। ਉਹ ਆਖਰ ਪਿਘਲਿਆ ਅਤੇ ਬਣ ਗਿਆ ਦਰਿਆ ਮੁਹੱਬਤ ਦਾ, ਮੈਂ ਐਸੀ ਅੱਗ ਉਸ ਪਰਬਤ ਦੇ ਸੀਨੇ ਵਿੱਚ ਲਗਾ ਦਿੱਤੀ। ਫਿਰ ਉਹ ਕਹਿੰਦੀ ਹੈ ਕਿ ਉਹਨੇ ਪਹਾੜ ਦੇ ਸੀਨੇ ਦੇ ਵਿੱਚ ਅਜਿਹੀ ਅੱਗ ਲਗਾਈ ਕਿ ਆਖਰ ਉਹ ਪਿਘਲ ਗਿਆ ਅਤੇ ਪਿਘਲ ਕੇ ਉਹ ਮੁਹੱਬਤ ਦੇ ਦਰਿਆ ਦੇ ਵਿੱਚ ਬਦਲ ਗਿਆ। ਖੁਦਾ ਦਾ ਗੀਤ ਸੀ ਉਹ, ਉਸਨੇ ਹਰਫਾਂ ਵਿੱਚ ਉਤਰਨਾ ਸੀ, ਮੈਂ ਕੋਰੇ ਵਰਕ ਵਾਂਗੂ ਜ਼ਿੰਦਗੀ ਆਪਣੀ ਵਿਛਾ ਦਿੱਤੀ। ਹੁਣ ਉਹ ਕੀ ਕਹਿੰਦੀ ਹੈ ਕਿ ਪਰਮਾਤਮਾ ਦਾ ਗੀਤ, ਖੁਦਾ ਦਾ ਗੀਤ, ਮਤਲਬ ਬਾਣੀ, ਉਹਨੇ ਕਿਤੇ ਹੋਰ ਤਾਂ ਜਾਣਾ ਨਹੀਂ ਹੈ, ਅੱਖਰ ਬਣ ਕੇ ਉਹਨੇ ਇੱਕ ਕੋਰੇ ਕਾਗਜ਼ ਦੇ ਉੱਤੇ ਹੀ ਤਾਂ ਆਖਰ ਦੇ ਵਿੱਚ ਵਿਛਣਾ ਹੈ। ਇਸ ਕਰਕੇ ਕਹਿੰਦੀ ਮੈਂ ਆਪਣੀ ਜ਼ਿੰਦਗੀ ਨੂੰ ਕੋਰੇ ਕਾਗਜ਼ ਵਾਂਗ ਹੀ ਵਿਛਾ ਦਿੱਤਾ ਤਾਂ ਜੋ ਉਹ ਰੱਬੀ ਗੀਤ, ਹੈ ਨਾ, ਖੁਦਾ ਦਾ ਗੀਤ, ਬਾਣੀ ਉਹਦੇ ਉੱਤੇ ਉਤਰ ਸਕੇ। ਮੇਰੇ ਪੱਲੇ 'ਚ ਪੈ ਗਏ ਤਾਰਿਆਂ ਦੇ ਫੁੱਲ ਕਿਰ ਕਿਰ ਕੇ, ਕਿਸੇ ਨੇ ਰਾਤ ਦੇ ਰੁੱਖ ਦੀ ਕੋਈ ਟਾਹਣੀ ਹਿਲਾ ਦਿੱਤੀ। ਹੁਣ ਉਹ ਕੀ ਕਹਿੰਦੀ ਹੈ ਕਿ ਕਿਸੇ ਨੇ ਮੇਰੀ ਜ਼ਿੰਦਗੀ ਦੇ ਵਿੱਚ, ਹਨੇਰੀ ਜ਼ਿੰਦਗੀ ਦੇ ਵਿੱਚ ਰਾਤ ਵੇਲੇ ਕਹਿੰਦੀ ਕਿਸੇ ਰੁੱਖ ਦੀ ਟਾਹਣੀ ਨੂੰ ਹਿਲਾ ਦਿੱਤਾ, ਜਿਹਦੇ ਕਰਕੇ ਕੀ ਹੋਇਆ, ਉਹਦੇ ਪੱਲੇ ਦੇ ਵਿੱਚ ਸੋਹਣੇ ਸੋਹਣੇ ਤਾਰਿਆਂ ਦੇ ਫੁੱਲ ਆ ਕੇ ਪੈ ਗਏ। ਕਹਿੰਦੀ ਮੈਂ ਉਸ ਦੇ ਚਰਨ ਛੂਹ ਕੇ ਆਪਣੀ ਚੁੰਨੀ ਫੈਲਾ ਦਿੱਤੀ। ਹੁਣ ਕਵਿਤਰੀ ਕੀ ਕਰਦੀ ਹੈ, ਜਿਹਦੇ ਸਦਕਾ ਉਹਦੀ ਝੋਲੀ ਦੇ ਵਿੱਚ ਤਾਰਿਆਂ ਦੇ ਫੁੱਲ ਡਿੱਗਦੇ ਆ, ਭਾਵ ਉਹ ਕਵਿਤਰੀ ਖੁਸ਼ ਹੋ ਜਾਂਦੀ ਹੈ, ਉਹਦੀਆਂ ਇੱਛਾਵਾਂ ਦੀ ਪੂਰਤੀ ਹੋ ਜਾਂਦੀ ਹੈ, ਆਪਣੀ ਮੰਜ਼ਿਲ ਵੱਲ ਵਧਣਾ ਸ਼ੁਰੂ ਹੋ ਜਾਂਦੀ ਹੈ। ਕਹਿੰਦੀ ਮੈਂ ਉਹਦੇ ਚਰਨਾਂ ਨੂੰ ਛੂਹਿਆ ਅਤੇ ਕੁਝ ਮੰਗਣ ਦੇ ਲਈ ਆਪਣੀ ਚੁੰਨੀ ਉਹਦੇ ਅੱਗੇ ਫੈਲਾ ਦਿੱਤੀ। ਤੇਰੀ ਮਿੱਟੀ 'ਚੋਂ ਮਹਿਕਣ ਫੁੱਲ ਉਹਨੇ ਮੈਨੂੰ ਦਵਾ ਦਿੱਤੀ। ਅਤੇ ਹੁਣ ਉਹਨੇ, ਮਤਲਬ ਉਸ ਰੱਬ ਨੇ ਉਹਨੂੰ ਦਵਾ ਦਿੱਤੀ ਕਿ ਉਹਦੀ ਮਿੱਟੀ ਦੇ ਵਿੱਚੋਂ ਫੁੱਲ ਮਹਿਕਣਗੇ, ਫੁੱਲ ਉੱਗਣਗੇ। ਮਤਲਬ ਹੁਣ ਉਹ ਭਾਵੇਂ ਅਸੀਂ ਇਹ ਕਹਿ ਸਕਦੇ ਹਾਂ ਕਿ ਉਹ ਆਪਣੀਆਂ ਰਚਨਾਵਾਂ ਦੇ ਦੁਆਰਾ ਲੋਕਾਂ ਨੂੰ ਫੁੱਲਾਂ ਦੀ ਮਹਿਕ ਵਰਗਾ ਕੁਛ ਦੇਵੇਗੀ, ਲੋਕਾਂ ਦੀ ਜ਼ਿੰਦਗੀ ਨੂੰ ਖੁਸ਼ੀਆਂ ਦੇ ਨਾਲ ਭਰ ਦੇਵੇਗੀ।
ਅਤੇ ਅਗਰ ਇਹ ਵੀਡੀਓ ਤੁਹਾਨੂੰ ਲਾਹੇਵੰਦ ਲੱਗੇ ਤਾਂ ਇਹਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।